ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਕੀਰਤ ਸਿੰਘ G N N Group ਤੋਂ ਜੀ। ਸਾਡੇ ਚੈਨਲ ਤੇ ਦੋਸਤੋ ਤੁਹਾਡਾ ਸਵਾਗਤ ਹੈ। ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਘਰ, ਫਲੈਟ ਤੇ ਪਲਾਟਸ ਵਗੈਰਾ ਦੀ ਇਨਵੈਂਟਰੀ ਲੈ ਕੇ ਆਉਂਦੇ ਰਹਿੰਦੇ ਹਾਂ। ਐਸੇ ਲੜੀ ਨੂੰ ਜਾਰੀ ਰੱਖਦੇ ਹਾਂ, ਅੱਜ ਅਸੀਂ ਤੁਹਾਡੇ ਲਈ ਥ੍ਰੀ B H K flat ਲੈ ਕੇ ਆਏ ਹਾਂ, ਜੋ ਇੱਕ ਸੌ ਚਾਲੀ ਗਜ਼ ਦੇ ਵਿੱਚ ਬਿਲਡ ਅਪ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਸਾਡਾ ਫਲੈਟ ਦਾ ਡਰਾਇੰਗ ਰੂਮ ਰਹੇਗਾ ਜੀ। ਇੱਥੇ ਤੁਹਾਡਾ ਸੱਤ ਸੀਟਰ ਸੋਫਾ ਦੋਸਤੋ ਆਰਾਮ ਦੇ ਨਾਲ ਐਡਜਸਟ ਹੋ ਸਕਦਾ ਹੈ। ਉਸ ਦੇ ਸਾਹਮਣੇ ਹੀ ਪੂਰੀ ਦੀਵਾਰ ਤੇ ਵੱਡਾ L E D panel ਆਏਗਾ, ਜਿਸ ਤੇ ਤਰਵੰਜਾ ਇੰਚ ਦੀ L E D ਤੱਕ ਵੀ ਬਹੁਤ ਵਧੀਆ ਤਰੀਕੇ ਨਾਲ ਫਿੱਟ ਹੋ ਜਾਂਦੀ ਹੈ। ਉਸ ਦੇ ਨਾਲ ਹੀ ਦੋਸਤੋ ਇਸ ਦੀ ਕਿਚਨ ਆ ਜਾਂਦੀ ਹੈ। ਕਾਰਨਰ ਫਲੈਟ ਰਹੇਗਾ, ਬਾਹਰ ਦੀ ਵੈਂਟੀਲੇਸ਼ਨ ਰਹੇਗੀ। ਕਿਚਨ ਦੇ ਵਿੱਚ ਹੋਬ ਹੋਬ ਜੋ ਚੁੱਲ੍ਹਾ ਹੁੰਦਾ ਹੈ, ਉਹ ਫਿੱਟ ਹੋਣਾ ਹੈ। ਸਿੰਕ ਵਗੈਰਾ ਲੱਗੇ ਹੋਏ ਨੇ, ਬਾਕਸ ਵਗੈਰਾ ਲੱਗੇ ਹੋਏ ਨੇ। ਕਿਚਨ ਦੇ ਵਿੱਚ ਦੋ ਜੋ ਵੀ ਫੈਸਿਲਿਟੀ ਚਾਹੀਦੀ ਹੁੰਦੀ ਹੈ, ਉਹ ਵਧੀਆ ਤਰੀਕੇ ਨਾਲ ਸਾਰੀ ਦਿੱਤੀ ਗਈ ਹੈ। ਕਿਚਨ ਤੋਂ ਬਾਹਰ ਆਉਂਦੇ ਹੀ ਸਾਹਮਣੇ ਡਾਈਨਿੰਗ ਏਰੀਆ ਦਿੱਤਾ ਗਿਆ ਹੈ ਤੇ ਨਾਲ ਬਾਹਰ ਬਾਹਰ ਦੇ ਵਿਊ ਲਈ ਵਿੰਡੋ ਵੀ ਦਿੱਤੀ ਗਈ ਹੈ। ਉਸ ਦੇ ਨਾਲ ਹੀ ਦੋਸਤੋ ਡਰਾਇੰਗ ਰੂਮ ਦੇ ਵਿੱਚ ਇੱਕ ਕਾਮਨ ਵਾਸ਼ਰੂਮ ਦਿੱਤਾ ਗਿਆ ਹੈ, ਜੋ ਕਿ ਬਹੁਤ ਜ਼ਿਆਦਾ ਘੱਟ ਫਲੈਟਾਂ ਦੇ ਵਿੱਚ ਕਾਮਨ ਵਾਸ਼ਰੂਮ ਦੇਖਣ ਨੂੰ ਮਿਲਦਾ ਹੈ। ਇਸ ਫਲੈਟ ਦੇ ਵਿੱਚ ਆਪਾਂ ਨੂੰ ਤਿੰਨ ਬੈੱਡਰੂਮ ਮਿਲਣਗੇ, ਜੋ ਕਿ ਬਹੁਤ ਹੀ ਜ਼ਿਆਦਾ ਸਪੇਸ਼ੀਅਸ ਰਹਿਣਗੇ। ਆਪਾਂ ਫਸਟ ਮਾਸਟਰ ਬੈੱਡਰੂਮ ਦੀ ਗੱਲ ਕਰਦੇ ਹਾਂ ਤਾਂ ਇਹ ਕਾਰਨਰ ਫਲੈਟ ਜਿਵੇਂ ਕਿ ਦੱਸਿਆ ਗਿਆ ਹੈ, ਇਸ ਦੇ ਵਿੱਚ ਵੈਂਟੀਲੇਸ਼ਨ ਲਈ ਵਿੰਡੋ, ਫੁੱਲ ਵਾਲ ਤੇ ਵਾਰਡਰੋਬਸ ਬਣੇ ਹੋਏ ਨੇ, ਜੋ ਕਿ ਬਹੁਤ ਜ਼ਿਆਦਾ ਸਪੇਸੀਅਸ ਬਣੇ ਹੋਏ ਨੇ। ਸਾਰਾ ਨਿਊਲੀ ਬਿਲਡ ਅਪ ਕੰਮ ਹੋਇਆ ਜੀ ਇੱਥੇ ਲੱਕੜ ਵਗੈਰਾ ਦਾ। ਫਲੈਸ਼ ਡੋਰ ਲੱਗੇ ਹੋਏ ਨੇ, ਵਾਰਡਰੋਬ ਨੂੰ ਲੌਕ ਤੱਕ ਦੀ ਫੈਸਿਲਿਟੀ ਅਸੀਂ ਦੇ ਰਹੇ ਹਾਂ। ਦੋਸਤੋ, ਥ੍ਰੀ B H K flat ਦੇ ਵਿੱਚ ਬਹੁਤ ਜ਼ਿਆਦਾ ਘੱਟ ਤੁਹਾਨੂੰ ਡਬਲ ਬਾਲਕੋਨੀ ਮਿਲਦੀ ਹੈ। ਇਸ ਫਲੈਟ ਦੇ ਵਿੱਚ ਤੁਹਾਨੂੰ ਇਹ ਫੈਸਿਲਿਟੀ ਸਾਰੀ ਮਿਲੇਗੀ ਜੀ। ਇਸ ਦੇ ਅੱਗੇ ਪਿੱਛੇ ਦੋਨੋਂ ਪਾਸੇ ਤੁਹਾਨੂੰ ਬਾਲਕੋਨੀ ਮਿਲੇਗੀ ਜੀ। ਅੱਗੇ ਆਓ ਜੀ ਦੋਸਤੋ, ਇੱਕ ਇਸ ਦੇ ਵਿੱਚ ਇੱਕ ਹੋਰ ਮਾਸਟਰ ਬੈੱਡਰੂਮ ਤੁਹਾਨੂੰ ਦਿਖਾਉਂਦੇ ਆ ਜੀ, ਜੋ ਇਸ ਬੈੱਡਰੂਮ ਦੇ ਬਿਲਕੁਲ ਨਾਲ ਹੀ ਹੈ। ਉਸ ਦੇ ਵਿੱਚ ਵੀ ਸੇਮ ਫੈਸਿਲਿਟੀ ਮਿਲੇਗੀ ਜੀ। ਬਾਹਰ ਬਾਲਕੋਨੀ ਲਈ ਵਿੰਡੋ ਮਿਲੇਗੀ, ਵਾਰਡਰੋਬਸ ਮਿਲਣਗੇ, ਜੋ ਕਿ ਬਹੁਤ ਜ਼ਿਆਦਾ ਵੱਡੇ ਤੇ ਸਪੇਸ਼ੀਅਸ ਹਨ। ਇਸ ਦੇ ਉੱਪਰ ਵੀ ਯੂਟਿਲਿਟੀ ਬਾਕਸ ਬਣੇ ਹੋਏ ਹਨ। ਪੂਰੇ ਫਲੈਟ ਦੇ ਵਿੱਚ ਫਾਲ ਸੀਲਿੰਗ ਹੋਈ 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 ਹੈ ਜੀ। ਅਟੈਚ ਵਾਸ਼ਰੂਮ ਨੇ, ਜਿਹਦੇ ਵਿੱਚ ਬ੍ਰਾਂਡਡ ਸੈਨੀਟਰੀ ਵਗੈਰਾ, ਸ਼ਾਵਰ ਵਗੈਰਾ ਜੋ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦੇ ਲੱਗੇ ਹੋਏ ਹਨ। ਅੱਗੇ ਦੋਸਤੋ ਆਜੋ, ਆਪਾਂ ਇੱਕ ਇਸ ਦਾ ਫਰੰਟ ਤੇ ਐਜ਼ ਏ ਗੈਸਟ ਰੂਮ ਆਪਾਂ ਯੂਜ਼ ਕਰ ਸਕਦੇ ਹਾਂ। ਉਹ ਵੀ ਬਹੁਤ ਜ਼ਿਆਦਾ ਸਪੇਸ਼ੀਅਸ ਬੈੱਡਰੂਮ ਹੈ ਜੀ। ਇਸ ਦੇ ਵਿੱਚ ਵਾਲਪੇਪਰ ਵਗੈਰਾ, ਫਾਲ ਸੀਲਿੰਗ। ਦੋਸਤੋ, ਇਹ ਇਹ ਜੋ ਬੈੱਡਰੂਮ ਹੈ, ਇਹ ਫਲੈਟ ਦੇ ਬਿਲਕੁਲ ਫਰੰਟ ਤੇ ਰਹੇਗਾ ਤੇ ਇਸ ਦੇ ਵਿੱਚ ਬਾਲਕੋਨੀ ਮਿਲੇਗੀ ਜੀ।
ਬਹੁਤ ਜ਼ਿਆਦਾ ਸਪੇਸੀਅਸ ਬਾਲਕੋਨੀ ਰਹੇਗੀ ਇਸ ਦੀ। ਇਸੇ ਤਰ੍ਹਾਂ ਸਾਡੇ ਇਹ ਸੁਸਾਇਟੀ ਦੀ ਪਾਰਕਿੰਗ ਹੈ ਜੀ, ਬਾਹਰ ਪਾਰਕਿੰਗ ਏਰੀਆ ਹੈ ਸਾਰਾ। ਜਿਵੇਂ ਦੋਸਤੋ ਦੇਖਿਆ, ਇਹ ਸਾਡਾ ਥ੍ਰੀ B H K flat ਰਹੂਗਾ। ਇੱਕ ਸੌ ਅਠੱਤੀ ਗਜ ਦੇ ਵਿੱਚ ਇਹ ਫਲੈਟ ਸਾਰਾ ਬਿਲਡਅਪ ਹੈ ਜੀ। ਇਹਦੇ ਵਿੱਚ ਤੁਹਾਨੂੰ ਕੈਮਰੇ ਦੀ, ਕੇਬਲ ਟੀਵੀ ਦੀ ਸਾਰੀ ਪ੍ਰੋਵੀਜ਼ਨ ਜੋ ਆਲਰੇਡੀ ਦਿੱਤੀ ਹੋਈ ਹੈ ਜੀ। ਤੁਹਾਨੂੰ ਅਗਰ ਇਹ ਫਲੈਟ ਚਾਹੀਦਾ ਹੈ ਤਾਂ ਇਹਦਾ ਸਾਡਾ ਡਿਮਾਂਡ ਪ੍ਰਾਈਸ ਜੋ ਹੈਗਾ ਪੰਤਾਲੀ ਲੱਖ ਨੱਬੇ ਹਜ਼ਾਰ ਰੁਪਈਆ ਜੀ। ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰਕੇ ਸਾਡੇ ਤੋਂ ਇਸ ਫਲੈਟ ਦੀ ਹੋਰ ਇਨਕੁਆਇਰੀ ਜੋ ਵੀ ਹੋਈ ਉਹ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।